ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ, ਇਸ ਕਿਲੇ ਦੇ ਉੱਪਰ। ਪਹਿਲਾਂ ਵੀ ਆਪਾਂ ਤੁਹਾਨੂੰ ਕੋਈ ਦੂਜੇ, ਤੀਜੇ, ਚੌਥੇ ਦਿਨ ਜਿਹੜੀ ਅਪਡੇਟ ਇਸ ਘਰੋਂ ਦੇ ਦਿੰਦੇ ਆ। ਵਹਿੜਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ। ਅੱਜ ਵੈਸੇ ਦੋ ਜਿਹੜੇ ਤੁਹਾਨੂੰ ਨਗ ਦਿਖਾਉਣੇ ਆ, ਬਹੁਤ ਖੂਬਸੂਰਤ ਪਸ਼ੂ ਦਿਖਾਈ ਦੇ ਰਹੇ ਆ। ਥੱਲੇ ਲੇਵੇ ਤੇ ਬਹੁਤ ਜ਼ਿਆਦਾ ਕਮਾਲ, ਸਾਫ ਸੁਥਰੇ ਲੇਵੇ ਹਵਾਨੇ। ਇੱਕ niliravi ਦੇ ਵਿੱਚ ਦੋਸਤੋ ਮੱਝ ਦਿਖਾ ਦਾਂਗੇ ਤੁਹਾਨੂੰ। ਤੇ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਸੀਂ ਮੱਝ ਦੇਖੋਗੇ, ਵੀਰ ਗੁਰਲਾਲ ਆਂਦਾ ਵੀ ਜਿੱਥੋਂ ਵੀ ਆਪਾਂ ਖਰੀਦੀ ਆ, ਬਹੁਤ ਚੰਗਾ ਰਿਕਾਰਡ ਆ, ਵੀਰਾਂ ਨੇ ਦੱਸ ਕੇ ਦਿੱਤੀ ਆ। ਸੋ ਉਮੀਦ ਕਰਦੇ ਹਾਂ ਦੋਸਤੋ, ਵੈਸੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਹੈ ਜਦੋਂ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਈ, ਜਿੰਨੀ ਵੀ ਬਣੀ ਥਣੀ ਆ, ਲੇਵੇ ਤੋਂ ਤੁਸੀਂ ਜ਼ਿਆਦਾ ਜੱਜਮੈਂਟ ਕਰੋਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 25 ਅਗਸਤ, ਕੱਲ 26 ਅਗਸਤ ਨੂੰ ਆਪਾਂ ਦੋਸਤੋ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਪੂਰੀ ਡਿਟੇਲ ਦੇ ਲਈ ਚੱਲਦੇ ਹਾਂ ਵੀਰ ਗੁਰਲਾਲ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਬਹੁਤ ਵਧੀਆ ਵੀਰੇ ਗੁਰਲਾਲ, ਹੋਰ ਕਿਵੇਂ ਸਿਹਤਾਂ?
ਬੜੀ ਕਿਰਪਾ ਜੀ ਬਾਬੇ ਬਿਧੀ ਚੰਦ ਦੀ, ਬੜੀ ਮਿਹਰਬਾਨੀ।
ਚਲੋ ਜੀ ਚਲੋ, ਬਹੁਤ ਵਧੀਆ ਗੱਲ ਹੈ ਵੀਰੇ ਗੁਰਲਾਲ।
ਹਾਂਜੀ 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 ਹਾਂਜੀ।
ਤੇ ਹੋਰ ਕੋਈ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ?
ਬਸ ਨਵੀਆਂ ਤਾਜ਼ੀਆਂ ਸੰਧੂ ਸਾਹਿਬ, ਪਸ਼ੂ ਤੁਰੇ ਆਉਂਦੇ ਆ, ਤੁਰੇ ਜਾਂਦੇ ਆ, ਮਹਾਰਾਜ ਦੀ ਮਿਹਰ ਵਾ ਬਾਬੇ ਦੀਪ ਸਿੰਘ ਦੀ ਪੂਰੀ ਦੇ। ਆਪਾਂ ਪਰਸੋਂ ਹੀ ਵੀਡੀਓ ਪਾਈ ਸੀ, ਕੱਲ ਸਾਰਾ ਮਾਲ ਵੇਚ ਗਿਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਅੱਜ ਫੇਰ ਮੈਂ ਕਿਹਾ ਚਲੋ ਨਵੇਂ ਹਾਜ਼ਰ ਕਰੀਏ ਵੀਰਾਂ ਭਰਾਵਾਂ ਦੇ ਸਾਹਮਣੇ।
ਠੀਕ ਹੈ ਜੀ, ਠੀਕ ਆ ਵੀਰੇ।
ਹਾਂਜੀ
ਲੈ ਵੀ ਵੀਰੇ ਗੁਰਲਾਲ, ਮੈਂ ਚਲੋ ਪਸ਼ੂ ਦਾ ਵਪਾਰ ਦੇ ਹੀ ਲੈਣਾ ਵੀ ਜਿਹੋ ਜਿਹਾ ਪਸ਼ੂ ਪਸੰਦ ਦਿਲ ਨੂੰ ਲੱਗੇ ਤੇ ਚੰਗਾ ਲੱਗੇ, ਵੀ ਭੈਣ ਭਰਾਵਾਂ ਦੇ ਸਾਹਮਣੇ ਚੰਗਾ ਪੇਸ਼ ਕਰਨ ਦਾ ਦਿਲ ਹੋਵੇ ਤੇ ਪਸ਼ੂ ਖਰੀਦਣਾ ਪੈਂਦਾ।
ਹਾਂਜੀ ਹਾਂਜੀ।
ਤੇ ਅੱਜ ਜਿੱਦਾਂ ਕਿ ਆਪਾਂ ਦੋ ਮੱਝਾਂ ਦਿਖਾ ਦੇਣੀਆਂ ਨੇ।
ਸੰਧੂ ਸਾਹਿਬ, ਆਪਾਂ ਜ਼ਿਆਦਾ ਸ਼ੌਕੀਨ ਤੇ ਆ ਗਾਈਆਂ ਦੇ, ਪਰ ਮਈਆਂ ਹੀ ਏਡੀਆਂ ਜ਼ਿਆਦੀਆਂ ਚੰਗੀਆਂ ਲੱਗੀਆਂ ਵੀ ਛੱਡੀਆਂ ਹੀ ਨਹੀਂ ਗਈਆਂ।
ਹਾਂ, ਠੀਕ ਹੈ ਜੀ,
ਹੀਰੇ ਹੀ ਆ ਮਹਾਰਾਜ ਦੀ ਮਿਹਰ ਨਾਲ। ਚਲੋ ਜਿਹੜੀ ਚੀਜ਼ ਆਪ ਨੂੰ ਚੰਗੀ ਲੱਗੀ ਆ, ਭੈਣ ਭਰਾਵਾਂ ਨੂੰ ਵੀ ਚੰਗੀ ਲੱਗੂਗੀ ਜ਼ਰੂਰ।
ਚੰਗੀ ਲੱਗੂਗੀ।
ਹਾਂਜੀ ਜੀ।
ਠੀਕ ਹੈ ਵੀਰੇ। ਲੈ ਵੀ ਗੁਰਲਾਲ ਵੀਰੇ, ਸ਼ੁਰੂਆਤ ਕਰ ਲਾਂਗੇ। ਇੱਕ ਆਪਣੇ ਕੋਲ ਸੂਈ ਹੈ ਤੇ ਇੱਕ ਹੀ ਗੱਭਣ।
ਸੰਧੂ ਸਾਹਿਬ, ਆ ਰਾਤ ਦੀ ਮੈਂਹ ਸੂਈ ਆ ਤੇ ਆਹ ਮੈਂਹ ਅਜੇ ਦਿਨ 8-10 ਕੱਢਦੀ ਆ।
ਹਾਂਜੀ,
ਵੱਡੀ ਮੈਂਹ ਆ 16-17 ਕਿਲੋ ਵਾਲੀ, ਦੂਜੇ ਸੂਏ ਮੈਂਹ ਨੇ 15 ਕਿਲੋ ਦੁੱਧ ਠੰਡਾ ਬਣਾਇਆ।
ਠੀਕ ਹੈ ਜੀ,
ਤੀਜਾ ਸੂਆ ਸੂਣੀ ਅਜੇ ਗੂੰਦ ਆਉਂਦੀ ਚੌਂ ਥਣਾਂ ਚੋਂ, ਦਿਨ 10 ਤੋਂ 12 ਲੈ ਜੂਗੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇੱਕ ਗੱਭਣ ਤਿਆਰੀ ਵਾਲੀ ਦਿਖਾਵਾਂਗੇ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ। ਤੇ ਫਸਟ ਜਿਹੜੀ ਦੋਸਤੋ ਸਟਾਰਟਿੰਗ ਆ, ਉਹ ਆਪਾਂ ਇਸ niliravi ਮੱਝ ਤੋਂ ਕਰ ਲਾਂਗੇ, ਠੀਕ ਆ ਜੀ। ਤੇ ਕੱਦ ਕਾਠ ਇੱਕ ਵਾਰੀ ਮੈਂ ਮੈਂਸ਼ਨ ਕਰ ਦਿੰਦਾ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਸਰੀਰਕ ਬਣਤਰ ਆ, ਚੌੜਾ ਪਿੱਠ ਪੁੜਾ।
ਸੰਧੂ ਸਾਹਿਬ, ਪੂਰੀ ਮੋਢੇ ਤੇ ਆਉਂਦੀ ਮੈਂਹ, ਇਹ ਨਹੀਂ ਵੀ ਛੋਟੀ ਨਹੀਂ ਆ ਕਰਮਾਂ ਵਾਲੀ, ਪੂਰੀ ਵੱਡੀ ਮੈਂਹ।
ਲਓ ਜੀ, ਠੀਕ ਆ ਜੀ। ਸੋ ਪਿੱਠ ਪੁੜੇ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ ਦੋਸਤੋ ਵੀ ਇੱਕ ਵੀਰ ਗੁਰਲਾਲਾਂ ਦਾ ਵੀ ਬਿਲਕੁਲ ਆਪਣੇ ਸ਼ੋਲਡਰ ਦੇ ਨਾਲ ਟੱਚ ਕਰਦਾ ਪਿੱਠ ਪੁੜਾ। ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣਾ ਢਾਂਚਾ, ਟੇਢੇ ਕੱਟ ਦੇ ਵਿੱਚ ਆ, ਡਿੰਗਾ ਕੱਟ। ਇੱਧਰ ਤੁਸੀਂ ਵੇਖੋ, ਬਹੁਤ ਖੂਬਸੂਰਤ। ਅੱਛਾ ਗੁਰਲਾਲ, ਨਾਲ ਦੀ ਨਾਲ ਇਹ ਦੱਸ ਦੇ ਵੀਰ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਪਿਓਰ ਦੂਜਾ ਸੂਆ ਮੈਂਹ ਸੂਈ ਆ, ਕੱਲ ਦੀ ਮੈਂਹ ਸੂਈ ਆ।
ਹਾਂਜੀ,
ਚਲੋ ਮੈਂ ਨਹੀਂ ਕਹਿਣਾ ਮੈਂ ਉਹਨਾਂ ਘਰੋਂ ਦੋ ਡੰਗ ਚੋ ਕੇ ਲਿਆਂਦੀ, ਆਪਾਂ ਝੂਠ ਨਹੀਂ ਮਾਰਨਾ।
ਹਾਂ,
ਉਹਨਾਂ ਕੱਲ ਵੀ ਮੈਂਹ ਸ਼ਾਮੀ ਚੋਈ ਆ ਤੇ ਅੱਜ ਦਿਨ ਦੇ ਟਾਈਮ ਉਹਨੂੰ ਆਂਦੇ ਵੀ 10 ਕਿਲੋ ਬੋਲਾ ਠੰਡਾ ਮੈਂਹ ਥੱਲੇ। ਮੈਂ ਸੰਧੂ ਸਾਹਿਬ ਉੱਥੋਂ ਹੁਣ ਜਿਹੜੀ ਆਪ ਪਾਸ ਕਰਕੇ 3 3.5 ਕਿਲੋ ਮੈਂਹ ਚੋ ਕੇ ਲਿਆਂਦੀ ਹੈ।
ਠੀਕ ਹੈ ਜੀ,
ਹਾਂਜੀ, 9-10 ਕਿਲੋ ਜਿਹੜਾ ਠੰਡਾ ਹੀ ਬੋਲਾ ਮੈਂਹ ਥੱਲੇ ਹੋਊ, ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋ ਕੇ ਖੜੇ ਜੀ, ਜਿੰਨੇ ਰੁਪਈਏ ਲਾਉਣੇ।
ਓਕੇ।
ਹਾਂਜੀ, ਮਗਰ ਕੱਟੀ ਆ ਸੰਧੂ ਸਾਹਿਬ ਇਹਦੀ, ਕੱਲ ਦੀ ਸੰਧੂ ਸਾਹਿਬ।
ਤੇ ਕੱਲ ਦੀ ਸੂਈ ਨਾ? ਠੀਕ ਆ।
ਹਾਂਜੀ
ਲਓ ਦੋਸਤੋ, ਘੱਟੋ ਘੱਟ ਵੀ ਦੋ ਤਿੰਨ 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 ਕੁ ਜਿਹੜੀਆਂ ਚਵਾਈਆਂ ਹੋ ਚੁੱਕੀਆਂ ਨੇ ਤੇ ਅੱਜ ਸ਼ਾਮ ਨੂੰ ਚਵਾਈ ਹੋਣੀ ਬਾਕੀ ਆ। ਤੇ ਸ਼ਾਮ ਦਾ ਹੀ ਸਮਾਂ ਤਕਰੀਬਨ ਹੁਣ 5:30 ਪੌਣੇ 6 6 ਵੱਜਣ ਡਏ ਆ, ਠੀਕ ਆ। ਮਗਰ ਕੱਟੀ ਆ ਜੀ?
ਹਾਂਜੀ ਸੰਧੂ ਸਾਹਿਬ, ਮਗਰ ਕੱਟੀ ਬਹੁਤ ਸੋਹਣੀ ਜੀ।
ਲਓ, ਮਗਰ ਕੱਟੀ ਆ, ਠੀਕ ਆ। ਥੋੜਾ ਟੀਕਾ ਕਿਸੇ ਵੀਰ ਨੇ ਮਿਸਟੇਕ ਕਰਤੀ ਆ ਤੇ ਕੋਈ ਵੀਰ ਕਿ niliravi ਦਾ ਟੀਕਾ ਦੋਸਤੋ ਲਵਾ ਦਿੰਦਾ ਤੇ ਬੱਚਾ ਸੋਹਣਾ ਪਾ ਦੇਣਾ ਸੀ ਕਰਮਾਂ ਵਾਲੀ ਨੇ, ਠੀਕ ਆ।
ਹਾਂਜੀ
ਫਿਲਹਾਲ ਜੋ ਕੁਝ ਵੀ ਹੈਗਾ ਉਹ ਤੁਹਾਡੇ ਸਾਹਮਣੇ ਆ, ਮਗਰ ਕੱਟੀ ਆ। ਚਲੋ ਇਹ ਵੀ ਕੋਈ ਸ਼ੌਂਕ ਨਾਲ ਸਾਂਭ ਲੂਗਾ ਵੀਰ। ਤੇ 9 ਲੀਟਰ ਵੀਰ ਗੁਰਲਾਲ ਦੱਸ ਰਿਹਾ ਵੀ ਬੌਲਾ ਇਹਦੇ ਥੱਲੇ ਹੁਣ ਹਾਜ਼ਰ ਆ।
ਸੰਧੂ ਸਾਹਿਬ, ਖੁੱਲਾ ਹੀ ਹੋਊਗਾ 9-10 ਕਿਲੋ ਬੋਲਾ।
ਠੀਕ ਹੈ ਜੀ।
ਹਾਂਜੀ, ਆਹ ਤੇ ਹੁਣ ਮੈਂ ਚੋ ਕੇ ਉੱਥੋਂ 3 3.5 ਕਿਲੋ ਚੋ ਕੇ ਮੈਂ ਲੱਦੀ ਆ। ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰੂਗਾ, ਦੋ ਡੰਗ ਤਿੰਨ ਡੰਗ ਚੋ ਕੇ ਖੜੇ ਤਸੱਲੀ ਨਾਲ, ਥਣ ਥੁਣ ਬਹੁਤ ਮੈਨੂੰ ਲੱਗਾ।
ਹਾਂ, ਲਓ ਜੀ, ਬਾਕੀ ਸਫਾਈਆਂ ਸਫੂਈਆਂ ਦੋਸਤੋ ਕਾਫੀ ਆ, ਤੁਹਾਨੂੰ ਇੱਕ ਵਾਰੀ ਚੈੱਕ ਕਰਾਉਣੇ ਆ। ਇਧਰੋਂ ਤੁਸੀਂ ਵੇਖੋ, ਠੀਕ ਆ ਜੀ, ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ, ਸੋ 9 ਲੀਟਰ ਬੌਲਾ, ਉਹ ਮੇਰਾ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰ ਲੇ, ਠੀਕ ਆ ਜੀ, ਕਿਉਂਕਿ ਗੱਭਣ ਪਸ਼ੂ ਨਹੀਂਗਾ ਜਾਂ ਉਹਦੀ ਸ਼ੋਰਿਟੀ ਨਹੀਂ ਦਿੱਤੀ ਜਾ ਰਹੀ ਇੰਨਾ ਦਊਗੀ। ਹੁਣ ਜਿਹੜਾ ਮੌਕੇ ਤੇ ਆ ਉਹਦੀ ਤੁਸੀਂ ਤਸੱਲੀ ਕਰ ਲਿਓ। ਥਣ ਵੇਖੋ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ ਤੇ ਲੰਬਾਈ ਬਹੁਤ ਸੋਹਣੀ ਆ, ਨੋਕ ਵਾਲਾ ਥਣ, ਠੀਕ ਆ ਜੀ। ਸਪੇਸ ਵੰਡ ਚੰਗੀ ਤੇ ਬਿਲਕੁਲ ਪੱਧਰ ਵਿਖਾਲਾ। ਅੱਛਾ ਗੁਰਲਾਲ, ਬੋਲਿਓ ਜਿਹੜੀ ਸਾਫ਼ ਹੋ ਗਈ ਆ?
ਸੰਧੂ ਸਾਹਿਬ, ਮੈਂ ਉੱਥੋਂ ਐਵੇਂ ਮੈਂ ਤੁਹਾਨੂੰ ਕਹਾਂ, ਉਹਨਾਂ ਨੇ ਵੀ ਨਹੀਂ ਸਾਫ਼ ਕੀਤੀ, 3 3.5 ਕਿਲੋ ਮੈਂ ਚੋਈ ਆ ਤੇ ਹੁਣ ਆਪਾਂ ਸ਼ਾਮਾਂ ਨੂੰ ਸਾਫ਼ ਕਰ ਦੇਣੀ ਆ ਬਿਲਕੁਲ ਮੈਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਭਰਾ, ਲਿਆਓ ਖੋਲ ਕੇ ਦਿਖਾਈਏ।
ਹਾਂਜੀ
ਲਓ ਦੋਸਤੋ, ਬਹੁਤ ਖੂਬਸੂਰਤ ਚੰਗੀ ਮੱਝ ਤੇ ਸੋਹਣਾ ਪਿੱਠ ਪੁੜਾ, ਉੱਚੀ ਹਾਈਟ ਆ, ਠੀਕ ਆ ਜੀ। ਅਕਸਰ ਆਪਾਂ ਦਿਖਾਉਂਦੇ ਰਹੀਦਾ ਪਸ਼ੂ, ਜੇਕਰ ਮੀਡੀਅਮ ਹਾਈਟ ਆ ਜਾਂ ਮਧਰੀ ਡੌਲੀ ਵਾਲਾ ਪਸ਼ੂ, ਉਹ ਵੀ ਤੁਹਾਨੂੰ ਜ਼ਿਕਰ ਕਰ ਦਿੰਦੇ ਆਪਾਂ। ਤੇ ਇਹਦਾ ਕੱਦ ਕਰਮ ਵਾਲੀ ਤਾਂ ਸੋਹਣਾ ਵੈਸੇ, ਠੀਕ ਆ ਜੀ, ਆਮ ਨਾਰਮਲ ਮੱਝਾਂ ਨਾਲੋਂ ਵੱਡਾ ਕੱਦ ਆ, ਸਿੰਗਲ ਹੱਡੀ ਦੇ ਵਿੱਚ।
ਸੰਧੂ ਸਾਹਿਬ, ਸੂਈ ਸਵਾਈ ਮੈਂ ਆਪਾਂ ਕਿਹੜੇ ਮੰਡੀ 'ਚ ਬੈਠੇ ਆ ਵੀ ਧਾਰ ਧਾਰ ਵੱਜਣੀ ਆ।
ਹਾਂਜੀ।
ਜਿਹੜੇ ਭੈਣ ਭਰਾ ਨੇ ਖਰੀਦ ਕਰਨੀ ਆ, ਚਲੋ ਜੀ ਜਿਹਨੇ ਰੁਪਈਆ ਲੱਖ ਲਾਉਣਾ, ਅਕਸਰ ਆਪਦੀ ਸਮਝ ਲਾਉਣੀ ਆ।
ਹੂੰ ਹੂੰ
ਦੋ ਡੰਗ ਤਿੰਨ ਡੰਗ ਚੋਗੇ ਆਪਣੇ ਘਰੋਂ ਫੇਰ ਮੈਂ ਖੜੇ ਸੰਧੂ ਸਾਹਿਬ।
ਅੱਛਾ ਗੁਰਲਾਲ, ਬਾਕੀ ਪਸਮਾ ਪਸਮੂ ਇੱਕੇ ਟਾਈਮ ਹੀ ਸੁੱਟਦੀ?
ਮੈਂ ਨਾ ਸੰਧੂ ਸਾਹਿਬ, ਇਹ ਨਹੀਂ ਵੀ ਕੋਈ ਭੈਣ ਭਰਾ ਆਨਲਾਈਨ ਖਰੀਦੂਗਾ ਤੇ ਜਾਂ ਚੋਣ 'ਚ ਨੁਕਸ ਨਿਕਲੂ ਕੋਈ, ਉਹ ਨਹੀਂ ਗੱਲ ਹੈਗੀ।
ਹਾਂ, ਠੀਕ ਹੈ ਜੀ।
ਚੋਣ ਚਾਣ ਇੱਕ ਨੰਬਰ ਹੋਊ ਮੈਂ, ਕੋਈ ਭੂਰ ਛੱਟਾ ਥਣ ਘੱਟ ਫੁੱਲ ਗਰੰਟੀ ਇਸ ਗੱਲ ਦੀ ਹੋਊਗੀ ਜੀ।
ਲਓ ਜੀ, ਠੀਕ ਹੈ ਜੀ, ਠੀਕ ਹੈ,
ਪਸਮਾ ਇੱਕ ਨੰਬਰ।
ਠੀਕ ਆ। ਲੈ ਗੁਰਲਾਲ ਵੀਰੇ, ਕਿੰਨੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ, ਇਹੋ ਜਿਹੀਆਂ ਝੋਟੀਆਂ ਦੀ ਤੇ ਚਲੋ ਰੋਜ਼ ਵੀਡੀਓ ਆਪਾਂ ਵੀ ਪਾਉਣੇ ਆ, ਵੀਰਾਂ ਦੀਆਂ ਵੇਖੀ ਦੀਆਂ, ਚਲੋ ਆਪੋ ਆਪਣੇ ਡੰਗਰ ਦਾ ਭਾਵ ਆ ਜੀ।
ਹਾਂ
ਠੀਕ ਆ ਜੀ, ਇਹੋ ਜਿਹੀਆਂ ਝੋਟੀਆਂ ਦਾ ਕੋਈ ਡੂੜੂ ਮੰਗੀ ਜਾਂਦਾ, 140 ਮੰਗੀ ਜਾਂਦਾ, ਆਪਾਂ ਮੁੱਲ ਗਲਤ ਨਾ ਡੰਗਰਾਂ ਗਾਵਾਂ ਦੇ ਕੀਤੇ ਨਾ ਮੱਝਾਂ ਦੇ ਕੀਤੇ ਆ।
ਹਾਂਜੀ
ਇਹਦਾ ਮੁੱਲ ਕਰਦੇ 1.5 ਲੱਖ ਦੀ ਦੇ ਦਈਏ ਜੀ।
ਹਾਂਜੀ, ਲੱਖ ਦੀ ਦੇ ਦਈਏ ਵੀਰ?
ਹਾਂਜੀ, ਪਿਸਤਾ ਵਾ ਤਰ੍ਹਾਂ ਸੋਹਣੀ ਚੀਜ਼ ਵਾ, ਚੰਗੀ ਆ, ਚਾਰ ਸੂਏ ਪੀਣ ਵਾਲੀ ਆ ਸੰਧੂ ਸਾਹਿਬ।
ਹਾਂ ਹਾਂ,
ਹਾਂ ਨਾ ਇਹ ਸੰਧੂ ਸਾਹਿਬ, ਆਪਾਂ ਜਿਹੜੀ ਦੇ ਦੇਣੀ 95,000 ਦੀ ਝੋਟੀ ਲਾਸਟ ਦੇ ਦਾਂਗੇ।
ਵੀ ਛੋੜ ਛੱਪੇ ਕਰਕੇ।
ਮਾਣਾ ਖੁੱਲੇ ਹੀ ਛੋੜ ਛੱਪੇ, ਗੱਲ ਹੀ ਕੋਈ ਨਹੀਂ, ਮੋੜਿਆ ਹੀ ਨਹੀਂ ਕਦੇ ਕਿਸੇ ਨੂੰ ਮਹਾਰਾਜ ਦੀ ਮਿਹਰ ਨਾਲ ਤੇ।
ਚਲੋ ਜੀ, ਲਓ ਦੋਸਤੋ, 95,000 ਦੀ।
ਹਾਂਜੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, 95, ਬਾਕੀ ਕਰ ਦਿਓ ਜੇ ਹੋਰ ਮੌਕੇ ਤੇ।
ਸੰਧੂ ਸਾਹਿਬ ਮੋੜਦੇ ਨਹੀਂ ਕਿਸੇ ਨੂੰ, ਕੋਈ ਗੱਲ ਹੀ ਨਹੀਂ, ਇਹ ਨਹੀਂ ਵੀ 100 200 ਛੋਟਾ ਨਹੀਂ ਆਪਾਂ ਲੋਕਾਂ ਨੂੰ ਕਹਿਣੀਆਂ, ਖੁੱਲੇ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ
ਲਓ ਦੋਸਤੋ, ਇਹ ਨਹੀਂਗਾ niliravi ਦੀ ਮੱਝ ਆ ਤੇ ਕੋਈ ਇਹੋ ਜਿਹਾ ਮਤਲਬ ਕਿ ਟ੍ਰੈਂਡ ਆ ਜਾਂ ਇਹੋ ਜਿਹਾ ਅੱਗਾ ਰੱਖ ਕੇ ਵੀ niliravi niliravi ਤੇ ਕੋਈ ਜ਼ਿਆਦਾ ਮੁੱਲ ਨਜਾਇਜ਼ ਆ। ਪਸ਼ੂ ਆਪਦੀ ਸਮਝ ਨਾਲ ਵੀ ਤੁਸੀਂ ਖਰੀਦਣਾ ਹੁੰਦਾ। ਬਾਕੀ ਮਾਰਕਿੰਗ ਬਹੁਤ ਸੋਹਣੀ, ਠੀਕ ਆ ਜੀ। ਚਾਰੇ ਖੁਰ ਤੋਂ ਪਏ ਆ ਸੋ ਆਹ ਮਾਰਕਿੰਗ ਆ ਟੇਢੇ ਕੱਟ ਦੇ ਵਿੱਚ। 95,000 ਵੀਰ ਗੁਰਲਾਲ ਆਂਦਾ ਵੀ ਲਾਸਟ ਆਪਾਂ ਲੈ ਦੇ ਜਿਹੜਾ ਹਾਂ ਨਾ, ਪਰ ਫਿਰ ਵੀ ਇੱਥੇ ਆਏਗਾ ਤਾਂ ਮਾਨਤਾਨ ਪੂਰਾ ਹੁੰਦਾ। ਆਇਓ ਤੁਸੀਂ ਆਪਣਾ ਜਿਹੜਾ ਜਿੰਨਾ ਵੀ ਹੋ ਸਕਦਾ ਛੂਟ ਚ ਆਪਾਂ ਹੋ ਜਾਊਗਾ ਮੌਕੇ ਤੇ, ਠੀਕ ਆ। ਤੇ ਬਾਕੀ ਥਣਾ ਥੁਣਾ ਦੀ ਆ ਤੁਸੀਂ ਦੇਖ ਲਓ।
ਚੋਣ ਜਾਣ ਸੰਧੂ ਸਾਹਿਬ ਇੰਨੀ ਪੋਲੀ ਵੀ ਹੱਥ ਹੀ ਰੱਖਣ ਦੀ ਦੇਰ, ਆਪੇ ਧਾਰਾਂ ਵਗਣ ਵਾਲੀ ਗੱਲ ਵਾ।
ਬਹੁਤ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ।
ਲੈ ਗੁਰਲਾਲ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜਾ ਆਹ ਹੀਰਾ ਪੀਸ ਤਾਂ ਖੜਾ ਹੈ।
ਇਹ ਸੰਧੂ ਸਾਹਿਬ ਤੀਜਾ ਸੂਆ ਮੈਂ ਐਰਕੀ ਸੂਣੀ ਆ। ਦੂਜੇ ਸੂਏ ਕਰਮ ਵਾਲੀ ਨੇ 15 ਲੀਟਰ ਦੁੱਧ ਠੰਡਾ ਬਣਾਇਆ ਸੰਧੂ ਸਾਹਿਬ।
ਮੱਝ ਇਹ ਵੀ ਚੰਗੀ ਆ, ਡੀਨ ਡੋਲ ਵੱਡੇ ਸਰੀਰ ਦੀ ਆ।
ਨਾ ਨਾ ਸੰਧੂ ਸਾਹਿਬ, ਪੂਛ ਕਹਿੰਦੀ ਥੱਲੇ ਕਰਮ ਵਾਲੀ ਦੀ, ਏਡੀ ਮੈਂ ਵਜਨ ਮੌਜੂਦ ਵਾਲੀ ਆ, ਪੂਰੇ ਕੱਦ ਬੁੱਤ ਵਾਲੀ, ਇਹ ਨਹੀਂ ਵੀ ਨਿੱਕੀ ਜੀ ਆ ਕੋਈ।
ਹਾਂ ਹਾਂ, ਲਓ ਜੀ।
ਹਾਂਜੀ, ਅਜੇ ਦਿਨ 10-15 ਮੈਂ ਲੈ ਜੇ, 10 ਦਿਨ ਤੇ ਖੁੱਲੇ ਡੁੱਲੇ ਲੈਂਦੀ ਆ ਨਾ, 2-4 ਦਿਨ ਉੱਤੇ ਲੈ ਜੇ ਗੱਲ ਵੱਖਰੀ ਆ ਜੀ। ਅਜੇ ਮੈਂ ਇਹਨੂੰ ਕੋਈ ਸੂਣ ਦਾ ਨਹੀਂ ਪਤਾ, ਅਜੇ ਗੂੰਦ ਆਉਂਦੀ ਚੌਂ ਥਣਾਂ ਚ।
ਠੀਕ ਹੈ। ਲਓ ਵੀ ਕਰੋ ਚੈੱਕ ਦੋਸਤੋ, ਥੱਬਿਆਂ ਦੇ ਥੱਬੇ ਪਿੱਠ ਪੁੜਾ, ਤਾਂ ਥੱਲਿਓਂ ਵੀ ਕਰਮਾਂ ਵਾਲੀ ਕਿਤੇ ਐ ਨਹੀਂ ਹੈਗਾ ਵੀ ਉੱਪਰੋਂ ਪੂਰੀ ਆ, ਥੱਬਿਆਂ ਦੇ ਥੱਬੇ ਤੇ ਥੱਲਿਓਂ ਕਿਤੇ ਹਨਾ ਵੀ ਇਨਸਲਟ ਕਰਵਾ ਦੇ ਆਪਦੀ। ਤੇ ਥੱਲਿਓਂ ਵੀ ਵੇਖੋ ਤੁਸੀਂ ਕਰਮਾਂ ਵਾਲੀ ਪੂਰਾ ਆਹ ਵੇਖੋ, ਠੀਕ ਹੈ ਜੀ, ਜਿਹਨੂੰ ਕਹਿੰਦੇ ਨਾ ਵੀ ਆਪਾਂ ਲੈਂਟਰ ਲਾਈ ਖੜੀ ਆ, ਆਹ ਵੇਖੋ। ਅੱਛਾ, ਤੇ ਗੁਰਲਾਲ ਸਮਾਂ ਕਿੰਨਾ ਲੈਂਦੀ ਆ?
ਸੰਧੂ ਸਾਹਿਬ 10 ਦਿਨ ਤੇ ਉਹਨਾਂ ਆਖਿਆ ਵੀ ਇਹ ਲਿਖਤ ਦੇ ਹਿਸਾਬ ਨਾਲ ਹੀ ਰਹਿੰਦੇ ਆ, ਤੇ 2-4 ਦਿਨ ਉੱਤੇ ਲੈ ਜੇ ਉਹ ਗੱਲ ਵੱਖਰੀ ਜੀ।
ਹਾਂ, ਲਓ ਵੀ ਭਰਾਵੋ, ਸੋ 2-4 ਦਿਨ ਹਜੇ ਲੈ ਜਾਊਗੀ ਉੱਪਰ, ਠੀਕ ਆ ਜੀ, ਹਜੇ ਸਮਾਂ ਬਾਕੀ ਆ।
ਹਾਂਜੀ
ਤੇ ਇਧਰੋਂ ਇੱਕ ਵਾਰੀ ਤੁਹਾਨੂੰ ਸ਼ੇਪ ਦਿਖਾਉਣੇ ਦੋਸਤੋ, ਜਿੱਦਾਂ ਇੱਕ ਵੇਖੋ ਤੁਸੀਂ ਤੁਹਾਨੂੰ ਤੋਂ ਲੈ ਕੇ ਆਪਾਂ ਕਹਿੰਦੇ ਨਾ ਵੀ ਜਿਵੇਂ ਅੱਗੋਂ ਇੱਥੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਨੂੰ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਟੱਚ ਕਰੂਗੀ, ਥੋੜੀ ਜੀ ਇਸ ਤਰ੍ਹਾਂ ਦੀ ਬਣਤਰ ਆ ਇਸ ਮੈਂਹ ਦੀ। ਤੇ ਇੱਧਰ ਵਿਰਲ ਵੰਡ ਵੇਖੋ ਇੱਕ ਵਾਰੀ।
ਸੰਧੂ ਸਾਹਿਬ, ਤਿੱਪਣ ਤੁੱਪਣ ਤੇ ਇੰਨੀ ਜ਼ਿਆਦੀ ਮੈਂ ਵੀ ਗੱਲ ਹੀ ਛੱਡ ਦੋ, ਫਿਰ ਕੋਈ ਵੰਗਾ ਪਾ ਕੇ ਨਹੀਂ ਤਿੱਪੀ, ਇਸ ਤਰ੍ਹਾਂ ਹੀ ਇਹਦੇ ਥੱਲੇ ਬਹਿ ਕੇ ਤਿੱਪ ਕੇ ਲਿਆਂਦੀ ਮੈਂ, ਇੰਨੀ ਠੰਡੀ ਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਇੱਕ ਗੱਲ ਜਿਹੜੀ ਦੋਸਤੋ ਹੋਰ ਨੋਟ ਕਰਾ ਦਿੰਦੇ ਆ, ਬਹੁਤ ਸੋਹਣਾ ਬਾਡੀ ਸਟਰਕਚਰ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਨਾਲ ਦੀ ਨਾਲ ਹੀ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਗੱਲਬਾਤ ਤੁਹਾਨੂੰ ਵਧੇਰੇ ਸਮਝ ਆਊਗੀ। ਸੂਆ ਤੀਜਾ ਦੱਸਿਆ ਜੀ?
ਸੰਧੂ ਸਾਹਿਬ ਤੀਜਾ, ਐਵੇਂ ਨਹੀਂ ਕਹਿਣਾ ਦੂਜਾ ਸੂਆ, ਦੂਜੇ ਸੂਏ 14-15 ਲੀਟਰ ਠੰਡਾ ਦੁੱਧ ਬਣਾਇਆ ਮੈਂ।
ਬਿਲਕੁਲ ਜੀ ਬਿਲਕੁਲ। ਬਾਕੀ ਹਵਾਨਾ ਚੱਡਾ ਦੋਸਤੋ ਵੇਖ ਕੇ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਸੋ ਬਖਾਲਾ ਵੀ ਤਕਰੀਬਨ ਚਾਹੀਦਾ ਜੇਕਰ 15-14 ਲੀਟਰ, ਇੱਕ ਇਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਸੋ ਜਿਹੜਾ ਦੋਸਤੋ ਪਸ਼ੂ ਨੇ 15-14 ਲੀਟਰ ਦੁੱਧ ਦੇਣਾ ਹੈ ਤੇ ਬਖਾਲਾ ਵੀ ਤਕਰੀਬਨ ਕੋਈ 16 17 18 ਲੀਟਰ ਵਾਲਾ ਚਾਹੀਦਾ ਵੇਖੋ। ਤੇ ਕਰਮਾਂ ਵਾਲੀ ਹਜੇ ਦਿਨ ਲੈਂਦੀ ਆ, ਹਜੇ ਕੋਈ ਆਪਾਂ ਕਹਿ ਦਿੰਦੇ ਨਾ ਵੀ ਲਲ ਜੱਜ ਜੇ ਨਹੀਂ ਹੈਗੇ ਕਿ ਵੀ ਕੋਈ ਦਿਹਾੜੀ ਡੰਗ ਚ ਸੁੱਕੂਗੀ।
ਇਹ ਸੰਧੂ ਸਾਹਿਬ ਜਿੰਨੀ ਬਣੀ ਇੰਨੀ ਹੋਰ ਬਣ ਕੇ ਮੈਂ ਸੂਣੀ ਹੈ ਜੀ, ਅਜੇ ਸੂਣ ਦਾ ਪਤਾ ਨਹੀਂ ਮੈਨੂੰ ਕੋਈ ਵੀ।
ਲੈ ਗੁਰਲਾਲ ਇੱਕ ਵਾਰੀ ਹੋਰ ਵੀਰੇ ਮੋੜੀ ਮਾੜਾ ਚੰਗੀ ਤਸੱਲੀ ਨਾਲ ਦਿਖਾ ਦਈਏ।
ਲਓ ਲਓ ਸੰਧੂ ਸਾਹਿਬ, ਮੈਂ ਤਸੱਲੀ ਕਰਾਓ ਜੀ।
ਸੋ ਬਾਕੀ ਦੋਸਤੋ ਜਿਹੜੇ ਮੇਰੇ ਪਸ਼ੂ ਪਾਲਕ ਵੀਰ ਆ, ਠੀਕ ਆ ਜੀ, ਸੋ ਪੰਜਾਬ ਤੋਂ ਬਿਲੋਂਗ ਆ ਚਾਹੇ ਹਰਿਆਣੇ ਵਾਲੇ ਵੀਰ ਆ, ਠੀਕ ਆ ਜੀ, ਪਸ਼ੂ ਪਾਲਕ, ਸੋ ਸਾਰੇ ਫਾਰਮਰ ਵੀਰਾਂ ਨੇ ਤੁਸੀਂ ਵੇਖ ਕੇ ਜੱਜਮੈਂਟ ਕਰ ਲਈ ਆ। ਸੋ ਚੰਗੀ ਮੱਝ ਆ, ਤੀਜਾ ਸੂਆ ਸੂਣੀ ਤੇ 15 ਲੀਟਰ ਦੂਜੇ ਸੂਬੇ ਵੀਰ ਦੱਸ ਰਿਹਾ ਵੀ 15 ਲੀਟਰ ਦੀ ਮਿਲਕਿੰਗ ਜਿਹੜੀ ਆ ਪਿਛਲੇ ਘਰ ਦੇ ਮੁਤਾਬਿਕ ਉਹਨਾਂ ਦੱਸਣ ਦੇ ਮੁਤਾਬਕ ਇਹਨੇ ਕਰਵਾਈ ਆ।
ਲਓ ਜੀ। ਸੋ ਵਾਕਿਆ ਗੁਰਲਾਲ ਚੰਗੀਆਂ ਸਫਾਈਆਂ ਸਫੂਈਆਂ ਥੱਲੇ, ਬਰੀਕੀ ਬਰੂਕੀ ਬਹੁਤ ਲੇਵੇ ਤੇ।
ਮੈਂ ਨਾ ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦ ਕਰੂਗਾ, ਜੇ ਆਨਲਾਈਨ ਕੋਈ ਮੰਗਾਊਗਾ, ਆਪਾਂ ਇਹ ਨਹੀਂ ਆਂਹਦੇ ਛੇਤੀ ਛੇਤੀ ਆਪਣੇ ਖਾਤੇ 'ਚ ਪੈਸੇ ਪਾ ਦਿਓ, ਉਹ ਕੰਮ ਆਪਣੇ ਤੋਂ ਨਹੀਂ ਹੈਗੇ।
ਹਾਂ ਹਾਂਜੀ ਜੀ,
ਆਪਦੇ ਘਰ ਮੰਗਾਵੇ ਕੋਈ ਸੱਜਣ, ਆਪਾਂ ਨੂੰ ਬਿਆਨਾ ਪਾਵੇ 2-4 ਹਜ਼ਾਰ, ਆਪਦੇ ਘਰ ਮੰਗਾ ਕੇ ਚੰਗੀ ਰੀਝ ਨਾਲ ਮੈਂ ਤਿੱਪ ਕੇ ਤਸੱਲੀ ਨਾਲ ਆਪਦੀ ਤਸੱਲੀ ਕਰਕੇ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ ਸੰਧੂ ਸਾਹਿਬ।
ਹਾਂ ਹਾਂਜੀ, ਆ ਸਹੀ ਹੈ ਜੀ, ਸਹੀ ਹੈ।
ਹਾਂਜੀ, ਬਾਕੀ ਭਾਰ ਪਿੱਛੇ ਦੀ ਚਲੋ ਆਪਣੇ ਕੋਲ ਅੱਜ ਹੀ ਮੈਂ ਆਈ ਆ, ਆਪਾਂ ਨੂੰ ਫੁੱਲ ਗਰੰਟੀ ਆਈ ਆ, ਗਾਂਹ ਆਪਾਂ ਵੀ ਗਰੰਟੀ ਦੇਵਾਂਗੇ।
ਹਾਂ ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਚਲੋ ਮਹਾਰਾਜ ਨਵੀਆਂ ਨਰੋਈਆਂ ਰੱਖੇ, ਪਰੀਆਂ ਇਤਰੇ ਤੁਰੀਆਂ ਆਉਂਦੀਆਂ, ਇਤਰੇ ਤੁਰੀਆਂ ਜਾਂਦੀਆਂ ਸੰਧੂ ਸਾਹਿਬ।
ਲਓ ਜੀ।
ਹਾਂਜੀ।
ਸੋ ਬਾਕੀ ਦੋਸਤੋ ਵਜਨ weight ਬਹੁਤ ਆ, ਠੀਕ ਆ। ਇੱਥੇ ਆ ਕੇ ਮੇਰਾ ਭਰਾ ਜਿਹਨੇ ਪੈਸੇ ਖਰਚ ਕਰਨੇ ਆ, ਰਕਮ ਵੱਡੀ ਆ, ਤੇ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ। ਬਾਕੀ weight ਵਜਨ ਪੂਰਾ ਮੈਂ ਦਾ, ਠੀਕ ਆ ਜੀ। ਤੇ ਪੂਰੀ ਜੰਮੀ ਪਲੀ ਆ, ਮੰਜਾ ਡਹਿੰਦਾ ਉੱਪਰ, ਬਹੁਤ ਖੂਬਸੂਰਤ ਚੰਗੇ ਸੋਹਣੇ ਸਰੀਰਕ ਢਾਂਚੇ ਦੀ, ਬਹੁਤ ਵਧੀਆ ਅਡਰ ਕੁਆਲਿਟੀ, ਠੀਕ ਆ ਜੀ। ਸੋ ਤਿੱਪਣ ਤੋਂ ਪਾਉਣ ਇੱਕ ਨੰਬਰ ਆ, ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ। ਗੁਰਲਾਲ ਕਿੰਨਾ ਰੇਟ ਦੱਸਿਆ ਸੀ ਵੀਰੇ?
ਸੰਧੂ ਸਾਹਿਬ, ਮੈਂ ਤਾਂ ਨਾ ਦੇ ਦਈਏ ਇੱਕ 30 ਦੀ ਕੇ ਵੇਚੀ ਜਾਂਦੇ ਸਾਰੇ ਭੈਣ ਭਰਾ, ਆਪਾਂ ਵੇਚ ਕੇ ਵੇਖੀ ਇੱਕ ਅੱਧੀ ਏਡੀ।
ਹਾਂ ਵੇਚ ਲਓ
ਇਹ ਸੰਧੂ ਸਾਹਿਬ ਭਲਾ ਸਵਾ ਮੰਗੀਏ, ਭਲਾ ਇੱਕ 20 ਮੰਗੀਏ, ਇਹ ਆਪਾਂ ਜੈਸ ਨੂੰ ਇੱਕ 15 ਦੀ ਮੈਂ ਦੇਣੀ ਹੈ ਜੀ।
ਆ ਵੀ, ਬਿਲਕੁਲ ਜਾਇਜ਼ ਤੋਂ ਜਾਇਜ਼ ਕਰਕੇ।
ਸੰਧੂ ਸਾਹਿਬ, ਤੁਹਾਨੂੰ ਪਤਾ ਵੀ ਏਡੀ ਮੈਂ ਨਹੀਂ ਕੋਈ ਬਾਹਰੋਂ ਦਿੰਦਾ।
ਸਹੀ ਹੈ,
ਚਲੋ ਮਹਾਰਾਜ ਦੀ ਮਿਹਰ ਨਾਲ ਚੰਗਾ ਡੰਗਰ ਪੈਸੇ ਲਾ ਕੇ ਲੈਣਾ ਪੈਂਦਾ ਤੇ ਪੈਸਿਆਂ ਨਾਲ ਵੇਚਣਾ ਪੈਂਦਾ। ਆਪਾਂ ਵੀ ਦਿਲ ਨਾਲ ਲਈ ਆ, ਜੇ ਆਪਣੇ ਕੋਲ ਮੈਂ ਕਰਮਾਂ ਵਾਲੀ ਸੂਪੂਗੀ, ਆਪਾਂ ਤਾਂ ਵੀ ਚਵਾ ਕੇ ਦਵਾਂਗੇ ਦੋ ਡੰਗ।
ਇਹ ਬਿਲਕੁਲ ਸਹੀ।
ਚਲੋ ਅੱਜ ਗੱਬਨ ਦਾ ਭਾਅ ਹੋਰ ਹੋਊਗਾ, ਸੂਈ ਦਾ ਭਾਅ ਹੋਰ ਹੋਊਗਾ ਸੰਧੂ ਸਾਹਿਬ।
ਠੀਕ ਹੈ ਜੀ,
ਇੱਕ 15 ਦੀ ਲਾਸਟ ਆਪਾਂ ਦੇ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, 1,15,000 ਦੀ ਤੁਹਾਨੂੰ ਇਹ ਜਿਹੜੀ ਹਾਂ ਨਾ ਜਿਹੜੀ ਯੈਸ ਨੋ ਆ, ਲਾਸਟ ਤੋਂ ਲਾਸਟ ਜਿਹੜੀ ਇਹ ਮਿਲ ਜੂਗੀ। ਬਾਕੀ ਤੁਸੀਂ ਮੱਝ ਦੇਖੋ, ਠੀਕ ਹੈ ਜੀ। ਤੇ ਕਰਨ ਨੂੰ ਵੀਰ ਨੂੰ ਬਿਲਕੁਲ ਗੁਰਲਾਲ ਵੀਰ ਕਹਿੰਦਾ ਸੀ ਵੀ ਕਰਨ ਨੂੰ ਭਾਵੇਂ ਇਹਦਾ 35 ਕਰ ਲਓ, 30 ਕਰ ਲਓ, ਸਵਾ ਕਰ ਲਓ, ਠੀਕ ਹੈ ਜੀ। ਜੋ ਅੱਜ ਕੱਲ੍ਹ ਸਾਰੇ ਵੀਰ ਚਲੋ ਕਰਦੇ ਆ, ਡਿਮਾਂਡ ਕਰਨੀ ਪੈਂਦੀ ਆ। ਬਾਕੀ ਜਿਹੜਾ ਅਸਲੀਅਤ ਵਿੱਚ ਲੈਦੇ ਆ ਉਹ ਇੱਕ 15 ਦੇ ਉਹਦੇ ਚ ਛੋੜ ਛੱਪਾ ਹੈ।
ਸੰਧੂ ਸਾਹਿਬ, ਰੋਜ਼ ਆਪਾਂ ਡੰਗਰ ਵੇਚਣੇ, ਕੱਲ ਵੀ ਵੇਚੇ ਆ।
ਆ
ਜੇ ਇੱਕੋ ਬੰਨ ਕੇ ਤੇ ਮੁੱਲ ਆਖੀਏ ਵੀ ਗਲਤ ਕਰੀ ਜਾਈਏ ਤੇ ਫਿਰ ਇਹਨਾਂ ਦੇ ਸੂਏ ਦੇ ਵਿਚਾਰੀਆਂ ਦੇ ਆਪਾਂ ਪੀਣੇ ਨਹੀਂ ਆ।
ਹਾਂ
ਆਉਂਦੇ ਆਉਂਦੇ ਆਪਾਂ ਨੂੰ ਕੋਈ ਦਾਲ ਫੁਲਕਾ ਦੇ ਜਾਣ ਤੇ ਆਪਣੀਆਂ ਵਿਕੀ ਜਾਣ, ਮਹਾਰਾਜ ਇੰਨਾ ਬੜਾ।
ਚਲੋ ਜੀ, ਅੱਗੇ ਵੀ ਕਿਸੇ ਨੂੰ ਰਿਆਇਤ ਮਿਲ ਜੇ।
ਸੰਧੂ ਸਾਹਿਬ, ਕੋਈ ਸੱਜਣ ਵੇਚਣ ਵਾਲਾ ਵੀ ਲੈ ਜਾਊ ਤਾਂ ਵੀ ਜਾ ਕੇ ਮੈਂ 1.25 ਲੱਖ ਦੀ ਸੂਈ ਸਵਾਈ ਵੇਚ ਸਕਦਾ, ਕੋਈ ਗੱਲ ਨਹੀਂ ਇਹੋ ਜੀ।
ਹਾਂ ਆ ਕੋਈ ਸ਼ੱਕ ਨਹੀਂਗਾ, ਮੈਂ ਵੱਡੀ ਆ, ਵੱਡੀ ਆ, ਵੱਡੀ ਆ।
ਹਾਂਜੀ, ਫੁੱਲ ਵਜਨ ਵੱਟੇ ਵਾਲੀ ਮੈਂ ਆ ਜੀ।
ਲਓ ਦੋਸਤੋ, ਮੈਂ ਚੰਗੀ ਆ।
ਹਾਂਜੀ।
ਬਾਕੀ ਇੱਕ ਵਾਰੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ, ਠੀਕ ਹੈ ਜੀ। ਸੋ ਜਿਹੜੇ ਮੇਰੇ ਵੀਰ ਪਸ਼ੂ ਪਾਲਕ ਵਪਾਰ ਦਾ ਕੰਮ ਆ, ਚਾਹੇ ਪਸ਼ੂ ਪਾਲਕ ਡੇਅਰੀ ਦਾ ਕੰਮ ਆ, ਸੋ ਰੇਟ ਕਿੱਦਾਂ ਲੱਗਾ? 1,15,000 ਜਿਹੜੀ ਇਹ ਤੁਹਾਨੂੰ ਲਾਸਟ ਹਾਂ ਨਾ ਜਿਹੜੀ ਮਿਲ ਜੂਗੀ। ਬਾਕੀ ਕਿਸੇ ਪਾਸੇ ਉਹਦੀ ਖੁੰਝੀ ਕਰਮਾਂ ਵਾਲੀ, ਥੱਲੇ ਵੀ ਵੇਖੋ ਤੁਸੀਂ ਬਿਲਕੁਲ। ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਹਾਂ। ਗੁਰਲਾਲ ਹਲਾਈ ਮਾੜਾ ਜਿਹਾ ਇਹਨੂੰ, ਇੱਧਰ ਦੇਖੋ,
ਸੰਧੂ ਸਾਹਿਬ, ਅਜੇ 10 ਦਿਨ ਤੇ ਨਾਰਮਲੀ ਮੈਂ ਨੇ ਲੈ ਜਾਣੇ ਆ ਨਾ।
ਆਹ ਲਓ ਜੀ।
ਸੋ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਦੋਸਤੋ ਇਹ ਮੱਝ। ਸੋ ਦੋਨੋਂ ਪਸ਼ੂ ਬਹੁਤ ਕਮਾਲ ਦੇ, ਖੋਲ ਕੇ ਦੱਸਣਾ।
ਸੰਧੂ ਸਾਹਿਬ, ਭਲਾ ਗੱਲ ਕੀ ਆ, ਇਹ ਸੂਈ ਸਵਾਈ ਆ ਸੰਧੂ ਸਾਹਿਬ, ਇਹਨੂੰ ਤਾਂ ਦੋ ਡੰਗ ਛੱਡ ਕੇ ਤਿੰਨ ਡੰਗ ਕੋਈ ਭੈਣ ਭਰਾ ਚੋਵੇ ਜੀ।
ਬੇਜ਼ਬਾਨੇ ਡੰਗਰ ਆ, ਬਾਕੀ ਇਹਨਾਂ ਬਹੁਤ ਕੁਝ ਦਿੰਦੇ ਆ ਜੀ। ਹਾਂ।
ਜਿਹੜਾ ਬਾਅਦ ਚ ਉਲਾਂਭਾ ਦੇਣਾ ਨਾ, ਉਹ ਗੱਲ ਦਾ ਸਵਾਦ ਨਹੀਂ। ਅੱਜ ਆਪਾਂ ਨੇ ਆ ਵੀ ਇਹਦੇ ਥੱਲੇ 10 ਕਿਲੋ ਬੋਲਾ ਜਿਹੜਾ ਕਹਿ ਦੇਣਾ, ਕਈ ਕਮੈਂਟਾਂ 'ਚ ਕਹੀ ਜਾਂਦੇ ਵੀ ਰਾਤ ਦੀਆਂ ਸੂਈਆਂ 10 ਕਿਲੋ ਨਹੀਂ ਦਿੰਦੀਆਂ। ਸੰਧੂ ਸਾਹਿਬ, ਏਡੀ ਮੈਂਹ ਇਹਨੂੰ 10 ਕਿਲੋ ਦੁੱਧ ਆਂਦਾ ਵੀ ਕੱਖ ਨਹੀਂ ਜਿਹੜੀ ਗੱਲ। ਠੀਕ ਆ ਜੀ, 10 ਛੱਡੋ, 8 ਕਿਲੋ ਜਿਹੜਾ ਠੰਡਾ ਬੋਲਾ ਕੋਈ ਦੋ ਡੰਗ ਤਿੰਨ ਡੰਗ ਭੈਣ ਭਰਾ ਆਪਣੇ ਘਰੋਂ ਚੋ ਕੇ ਲੈ ਜੀ, ਜਿਹੜੀ ਗੱਲ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਚਲੋ ਜਿਹੜਾ ਆਨਲਾਈਨ ਮੰਗਾਊਗਾ, ਇੱਕ ਡੰਗ ਆਪਣੇ ਤੋਂ ਵੀਡੀਓ ਕਾਲ ਤੇ ਚਵਾਲੇ, ਦੂਜੇ ਡੰਗ ਆਪਦੇ ਘਰ ਚੋ ਕੇ ਫੇਰ ਰੁਪਈਏ ਦੇਵੇ ਆਪ।
ਸਹੀ ਹੈ, ਸਹੀ ਹੈ।
ਹਾਂਜੀ।
ਲਓ ਦੋਸਤੋ, ਇਹ ਹੈਗੀ ਆ ਬਿਲਕੁਲ ਤਸੱਲੀ, ਤਸੱਲੀ ਆ। ਮੈਂ ਵਾਰ-ਵਾਰ ਫਿਰ ਜ਼ਿਕਰ ਕਰ ਦੇਣਾ ਦੋਸਤੋ, ਤਸੱਲੀ ਹੁੰਦੀ ਆ ਓਨਰ ਦੇ ਘਰ ਤੱਕ ਇਸ ਕਿੱਲੇ ਦੇ ਉੱਪਰ, ਠੀਕ ਆ ਜੀ। ਉਸ ਤੋਂ ਬਾਅਦ ਕੋਈ ਵੀਰ ਕਵੇ ਵੀ ਸਾਨੂੰ ਹੌਲਾ ਪੈ ਗਿਆ, ਭਾਰਾ ਪੈ ਗਿਆ ਪਸ਼ੂ, ਰਕਮ ਜ਼ਿਆਦਾ ਹੀ ਲੱਗ ਗਈ, ਘੱਟ ਲੱਗ ਗਈ ਆ, ਉਹ ਪਹਿਲਾਂ ਮੇਰਾ ਵੀਰ ਵਿਚਾਰ ਕਰ ਲਿਆ ਕਰੋ। ਆਨਲਾਈਨ ਸੌਦੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਇੱਥੇ ਆਣ ਕੇ ਜੇ ਹੋ ਸਕਦੀ ਹੈ ਨਰਕ ਪਰਖ ਤਸੱਲੀ ਕਰਕੇ ਪਸ਼ੂ ਖਰੀਦੋ। ਚੰਗਾ ਪਸ਼ੂ ਲੱਗਦਾ ਕਿਸੇ ਬੰਦੇ ਤੇ ਇਤਬਾਰ ਤੁਹਾਡਾ ਬਣੀਂਦਾ, ਬੇਸ਼ੱਕ ਆਨਲਾਈਨ ਤੁਸੀਂ ਸੌਦਾ ਕਰੋ, ਠੀਕ ਆ। ਲੈ ਗੁਰਲਾਲ, ਇੱਕ ਨੰਬਰ ਵੀਰੇ ਬੋਲ ਦੇ।
ਸੰਧੂ ਸਾਹਿਬ, 8217282497, ਦੂਜਾ ਨੰਬਰ 8289016207।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਸਨ ਵੀਰ ਗੁਰਲਾਲ, ਪਿੰਡ ਸੁਰਸਿੰਘ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਤੋਂ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਆਓ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।